ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ ਜੀ? ਤੇ ਅੱਜ ਆਪਾਂ ਚੱਲੇ ਹਾਂ ਪਟਿਆਲੇ ਜੀ ਪੈਟ ਮਾਰਕੀਟ 'ਚ। ਤੇ ਆਹ ਦੇਖੋ ਆਪਣੇ ਜਿਹੜਾ ਲੋਟ ਇੱਧਰਲੇ ਆਹ ਚੀਜ਼ 'ਚ ਲੋਟ ਆ, ਜਿਹੜਾ ਸਟਾਕ ਆ ਸਾਰਾ, ਇਹ ਆਪਾਂ ਚੱਲੇ ਚੱਲੇ ਹਾਂ ਸੇਲ ਕਰਨ। ਤੇ ਸ਼ੋਪ ਤੇ ਜੇ ਕੋਈ ਵਧੀਆ ਪੰਛੀ ਹੋਏ, ਹੋਰ ਕਲਰਫੁੱਲ ਹੋਏ, ਤਾਂ ਆਪਾਂ ਸਾਈਡ ਉੱਤੇ ਉਹ ਲਿਆਵਾਂਗੇ ਤੇ ਆਹ ਸੇਲ ਕਰਿਆਵਾਂਗੇ। ਤੇ ਕਾਕਟੇਲ ਨੇ ਬਰੀਡ ਕਰਤੀ ਬਾਈ, ਦੋ ਆਂਡੇ ਆ ਗਏ ਇਹਨਾਂ ਦੇ, ਬਰੀਡਿੰਗ ਪ੍ਰੋਗਰੈਸ ਜਲਦੀ ਆਉਣ ਵਾਲੀ ਹੈ। ਤੇ ਆਪਣਾ ਮਿੱਠੂ ਵੀ ਠੀਕ ਹੈ। ਆਹ ਸੈਪਰੇਟ ਕੇਜ 'ਚ ਆਪਣੇ ਪੇਅਰ ਇੱਧਰ ਛੱਡਤਾ ਲਏ, ਕਿਉਂਕਿ ਇਹਦੇ ਵਾਸਤੇ ਫੀਮੇਲ ਆਪਾਂ ਚੇਂਜ ਕਰਾਂਗੇ, ਇਹ ਜੋੜਾ ਸੈੱਟ ਨਹੀਂ ਬੈਠ ਰਿਹਾ। ਫਿਰ ਇੱਥੋਂ ਜੇ ਫੀਮੇਲ ਮਿਲ ਗਈ ਸਪੈਂਗਲ ਦੀ ਵਧੀਆ ਕੁਆਲਿਟੀ ਦੀ ਤਾਂ ਉਹ ਵੀ ਲਿਆਵਾਂਗੇ। ਤੇ ਇੱਧਰਲੀ ਬਰੀਡਿੰਗ ਪ੍ਰੋਗਰੈਸ ਭਾਈ ਜਲਦੀ ਆਉਣ ਵਾਲੀ ਆ ਸਾਰੀ, ਤੇ ਸਾਰੀ ਉਹ ਦਿਖਾ ਦਾਂਗੇ ਏ ਟੂ ਜ਼ੈਡ। ਇੱਧਰੋਂ ਵੀ ਵੱਡੀ ਕਲੋਨੀ ਦੀ ਵੀ ਦਿਖਾ ਦਾਂਗੇ। ਤੇ ਵੱਡੀ ਕਲੋਨੀ 'ਚ ਤੁਸੀਂ ਦੇਖ ਸਕਦੇ ਹੋ ਐਕਟਿਵ ਨੇ ਸਾਰੇ ਪੇਅਰ ਆਪਣੇ। ਤੇ ਆਹ ਦੇਖੋ ਦਾਣਾ ਪਾਣੀ ਖਾ ਰਹੇ ਨੇ, ਸਵੇਰ ਦਾ ਟਾਈਮ ਆ। ਤੇ ਡਾਈਟ ਆਪਾਂ ਨੇ ਸਾਰੀ ਦੇਤੀ ਇਹਨਾਂ ਨੂੰ। ਤੇ ਉਧਰ ਜਿਹੜੇ ਚਿਕਸ ਦੀ ਬਾਈ ਸਾਰੇ ਤੇ ਇੱਥੇ ਸ਼ਿਫਟ ਕਰ ਲਏ ਉਹ, ਤੇ ਕਾਫੀ ਚਿਕਸ ਹੋ ਗਏ ਤੀ ਤੇ ਕੁਛ ਵੱਡੇ ਪੇਅਰ ਨੇ ਇਹ ਇਹ ਆਪਣੇ ਲਵੋਂ ਮਿੱਤਰ ਲਵੋ ਆਏ ਨੇ ਅੱਗਿਓਂ। ਠੀਕ ਹੈ ਜੀ। ਆ ਲੋ ਜੀ ਆਪਣਾ ਸਾਰਾ ਸੈਟਅਪ ਆ, ਆ ਵਿਊ ਆਪਣਾ। ਤੇ ਆ ਆਪਣੇ ਸਪੈਂਗਲ ਦੇ, ਠੀਕ ਹੈ ਜੀ। ਇਹ ਹੁਣ ਆਪਣੇ ਆਹ ਰੋਕੇ ਨੇ, ਆ ਰੈੱਡ ਆਈ ਸੇਲ ਵਾਸਤੇ ਨੇ ਚ, ਤੇ ਬਾਕੀ ਇਹ ਆਪਾਂ ਰੋਕੇ ਨੇ ਸਪੈਂਗਲ ਦੇ ਨੇ ਦੋ ਤਿੰਨ ਪੀਸ ਚ, ਤੇ ਪਾਈਡ ਆ, ਤੇ ਬਾਕੀ ਰੈੱਡ ਆਈਸ ਨੇ। ਠੀਕ ਹੈ ਜੀ। ਆਹ ਇੱਕ ਡੱਬ ਦਾ ਪੀਸ ਹੈ, ਇਹ ਵੀ ਸੇਲ ਕਰਨਾ। ਤੇ ਆਪਾਂ ਚੱਲਦੇ ਤੇ ਪਟਿਆਲੇ ਜਾ ਕੇ ਮਿਲਾਂਗੇ, ਰਸਤੇ ਦਾ ਵਿਊ ਵੀ ਦਿਖਾਵਾਂਗੇ। ਠੀਕ ਹੈ ਜੀ, ਉੱਥੇ ਗੱਲਬਾਤ ਕਰਾਂਗੇ ਆਪਾਂ। ਲੋ ਜੀ, ਆਪਾਂ ਸਟਾਕ ਕਰ ਲਿਆ ਰੈਡੀ। ਤੇ ਆਹ ਦੇਖੋ ਸਾਰਾ ਇਹ ਕੇਜ ਚ ਪਾ ਲਿਆ ਸਾਰਾ, ਤੇ ਹੰਡਰਡ ਪੀਸ ਨੇ ਬਈ ਇਹ ਸਾਰੇ। ਤੇ ਆਪਣੇ ਸੋਨੀ ਬਾਈ ਵੀ ਖੜਿਆ ਤੇ ਕੁਲਦੀਪ ਬਾਈ, ਤੇ ਸੋਨੀ ਬਾਈ ਇਸ ਵਾਰੀ ਜਾਂਦੇ ਨਹੀਂ। ਤੇ ਆਪਾਂ ਚੱਲੇ ਹੁਣ ਲੈ ਕੇ ਸਟਾਕ, ਤੇ ਉਹ ਸਪਲੈਂਡਰ ਤੇ ਜਾਵਾਂਗੇ। ਆ ਲੋ ਜੀ, ਕੁਲਦੀਪ ਬਾਈ ਖੜੇ ਨੇ। ਹੋਰ ਜੀ ਕੁਲਦੀਪ ਬਾਈ, ਕੀ ਹਾਲ ਨੇ ਜੀ?
ਵਧੀਆ ਜੀ ਵਧੀਆ।
ਸੋਨੀ ਬਾਈ ਇਹ ਜਾਂਦੇ ਨਹੀਂ, ਕਾਹਤੋਂ ਨੀ ਜਾਂਦੇ, ਇਹਨਾਂ ਤੋਂ ਪੁੱਛ ਲਓ ਜੀ ਇਹਨਾਂ ਦੇ।
ਅੱਜ ਤਬੀਅਤ ਥੋੜੀ ਡਾਊਨ ਆ।
ਇਹ ਬਿਮਾਰ ਹੋ ਰਹੇ ਨੇ ਤਾਂ ਕਰਕੇ ਨਹੀਂ ਜਾਂਦੇ। ਚੱਲੀਏ ਕੁਲਦੀਪ ਬਾਈ ਫਿਰ ਆਪਾਂ, ਚਲੋ ਆ ਜਾਓ।
ਚਲੋ ਜੀ।
ਤੇ ਰਸਤੇ ਦਾ ਵਿਊ ਦਿਖਾਉਂਦੇ ਆ ਤੇ ਚੱਲਦੇ ਆਂ ਜੀ ਆਪਾਂ, ਤੇ ਅੱਗੇ ਜਾ ਕੇ ਦਿਖਾਉਂਦੇ ਆ, ਉੱਥੋਂ ਮੁਹੱਲੇ ਤੋਂ ਤੁਰ ਲਈਏ, ਆਹ ਆਪਣਾ ਘਰ ਹੈ। ਤੇ ਚੱਲਦੇ ਆਂ ਜੀ। ਲੋ ਬਈ ਆਹ ਧਰ ਲਿਆ ਵਿਚਾਲੇ। ਲੋ ਜੀ, ਅੱਗੇ ਹੋਈ ਥੋੜਾ ਜਿਹਾ। ਲੋ ਜੀ, ਆਪਾਂ ਹੋਏ ਬਹਿ ਗਏ ਸੈੱਟ ਹੋ ਕੇ। ਚਲੋ ਜੀ, ਆਪਾਂ ਹੁਣ ਚੱਲਦੇ ਆਂ ਜੀ।
ਆਇਆ ਦੇਖ ਲੈ ਹੁਣ ਨਾ ਫੋਨ ਤੇਰਾ ਵੱਜ ਰਿਹਾ।
ਤੇ ਆਵਾਜ਼ਾਂ ਤੁਹਾਨੂੰ ਪਤਾ ਲੱਗ ਗਈ ਨੇ ਸਟਾਕ ਦੀਆਂ, ਤੇ ਆ ਰਹੀਆਂ ਨੇ, ਸਟੈਂਡ ਚੱਕਣਾ ਭੁੱਲ ਗਏ ਤੀ। ਤੇ ਚੱਲਦੇ ਆਂ। ਤੇ ਆਹ ਮੁਹੱਲੇ ਦਾ ਆਪਣੇ ਦਾ ਵਿਊ ਤੇ ਰਸਤੇ ਦਾ ਵਿਊ ਵੀ ਤੁਹਾਨੂੰ ਵਧੀਆ ਦਿਖਾਉਣਾ ਪੈਂਦਾ। ਤੇ ਅੱਖੋਂ ਦੀ ਸਟਾਕ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ। ਤੇ ਬਜਰੀ ਆ ਸਾਰਾ ਇਹ 'ਚ ਬਜਰੀ, ਤੇ ਹੋਰ ਕੁਛ ਹੈ ਨਹੀਂ ਆਪਣੇ ਲਵੇ। ਤੇ ਅੱਗੇ ਜਾ ਕੇ ਆਪਾਂ ਬਲੌਗ ਸਟਾਰਟ ਕਰਦੇ ਹਾਂ ਜੀ।
ਲੋ ਜੀ, ਆਪਾਂ ਪੈਟ ਮਾਰਕੀਟ 'ਚ ਪਹੁੰਚ ਗਏ ਜੀ। ਤੇ ਪਟਿਆਲੇ ਦੇ ਸ਼ਹਿਰ ਦੀ ਵੀਡੀਓ ਸ਼ੂਟ ਨਹੀਂ ਹੋਈ। ਤੇ ਇੱਧਰੋਂ ਮੁਰਗੇ ਦੀ ਸ਼ੋਪ ਆ ਗਈ, ਇੱਧਰਲੀ ਸ਼ੋਪ ਵਾਲੇ ਬੰਦ ਹੈ ਜੀ ਥੋੜ੍ਹੀ ਜਿਹੀ। ਆਹ ਦੇਖੋ ਮੁਰਗੇ ਵਗੈਰਾ ਬੈਠੇ ਨੇ ਤੇ ਆਹ ਬੱਤਕਾਂ ਬੈਠੀਆਂ ਨੇ ਛੋਟੀਆਂ ਮਿੰਨੀਆਂ, ਤੇ ਇੱਧਰ ਵੀ ਬੈਠੇ ਨੇ ਕੁਛ ਚਿਕਸ। ਤੇ ਇੱਧਰ ਥੋੜ੍ਹੀ ਮੀਟ ਦੀ ਦੁਕਾਨਾਂ ਨੇ ਤੇ ਉਹ ਉੱਥੇ ਆਪਣਾ ਰਾਹੁਲ ਦਾ ਸਟੋਕ ਹੈ। ਤੇ ਆਹ ਕੁਛ ਮੁਰਗੇ ਆ ਗਏ ਇੱਧਰ ਵੀ। ਤੇ ਉੱਧਰ ਦੇਖਦੇ ਹਾਂ, ਆਹ ਬਾਈ ਦਾ ਸੈਟਅਪ ਤੇ ਵੀ ਦੇਖਾਂਗੇ, ਇਹਨਾਂ ਦੇ ਵੀ ਮਿਲ ਜਾਂਦੇ ਬੱਤਕਾਂ ਬੁੱਤਕਾਂ ਆਪਾਂ ਨੂੰ। ਉਹ ਬੱਤਕਾਂ ਕਹੇਗਾ ਸੋਰੀ ਡਾਇਮੰਡ ਆਊਗਾ। ਇੱਧਰ ਪਤਾ ਕਰਦੇ ਹਾਂ, ਥੋੜ੍ਹੀ ਟ੍ਰੈਫਿਕ ਆ। ਆਹ ਦੇਖੋ, ਆਹ ਇੱਥੇ ਵੀ ਬੈਠੇ ਨੇ ਚਿੜੀਆਂ ਵਗੈਰਾ ਤੇ ਕੁਛ ਪੀਜਨ ਬੈਠੇ ਨੇ ਇੱਧਰ ਤੇ ਮੁਰਗੇ ਬੈਠੇ ਨੇ ਇੱਥੇ। ਦੇਖੋ ਆਹ ਬੈਠੇ ਨੇ ਕਬੂਤਰ, ਦੇਖੋ ਇਹ ਫੈਂਸੀ ਚੂਕ ਚਿਕਸ ਨੇ। ਆਹ ਮੁਰਗੀ ਬੈਠੀ ਇੱਕ। ਆਹ ਆ ਗਿਆ ਰਾਹੁਲ ਬਾਈ ਦਾ ਸਟੋਕ ਜੀ ਇੱਥੇ। ਤੇ ਰੋਕ ਲਿਆ ਆਪਾਂ ਨੇ ਮੋਟਰਸਾਈਕਲ, ਸਾਹਮਣੇ ਰਾਹੁਲ ਬਾਈ ਦੀ ਦੁਕਾਨ ਹੈ ਜੀ, ਉਹਦੀ ਰਾਹੁਲ ਬਾਈ ਦੀ ਦੁਕਾਨ ਤੇ। ਤੇ ਆਹ ਰੋਕ ਲਿਆ ਇੱਥੇ ਮੋਟਰਸਾਈਕਲ, ਸਟੋਕ ਆ ਤਾਰਦੇ ਕੁਲਦੀਪ ਬਾਈ ਨੂੰ ਕਹਿੰਦੇ ਆ ਤਾਰੋ ਜੀ ਸਟੋਕ ਨੂੰ। ਆ ਜਾਓ ਜੀ, ਉਤਰ ਜਾਓ ਨੀਚੇ ਉਤਰ ਜਾਓ। ਤੇ ਚੱਲਦੇ ਹਾਂ ਆਪਾਂ ਰਾਹੁਲ ਬਾਈ ਦੇ ਸਟੋਕ ਤੇ। ਖੜੀਆਂ ਜੀ ਕੁਲਦੀਪ ਬਾਈ ਜੀ ਫਿਰ ਸਟੋਕ। ਆਇਓ ਜੀ, ਆਪਾਂ ਚੱਲਦੇ ਆ ਉੱਧਰ ਨੂੰ। ਲੋ ਜੀ, ਇੱਥੇ ਕੁਛ ਕਬੂਤਰ ਦੇ ਝਲਕ ਦਿਖਾਉਣਾ ਤੁਹਾਨੂੰ, ਲੱਠੇ ਨੇ ਸਾਰੇ ਬਾਈ ਇਹ। ਤੇ ਇਹ 'ਚ ਕੁਝ ਬਜਰੀ ਬੈਠੀ ਹੈ ਤੇ ਆਹ ਬਜਰੀ ਬੈਠੀ ਹੈ। ਇਹ 'ਚ ਦੇਖਦੇ ਆ ਬਜਰੀ 'ਚ ਕਲਰ ਵਗੈਰਾ ਚੈੱਕ ਕਰ ਲਓ ਤੁਸੀਂ। ਆਹ ਕੁਛ ਚਿਕਸ ਨੇ ਬਜਰੀ ਦੇ, ਆਪਣੇ ਕੋਲ ਅਡਲਟ ਪੀਸ ਲੈ ਕੇ ਆਇਆ ਰਾਹੁਲ ਬਾਈ ਵਾਸਤੇ। ਤੇ ਆਹ ਕੁਛ ਪਿੰਜਰੇ ਨੇ। ਹੋਰ ਜੀ ਰਾਹੁਲ ਬਾਈ ਜੀ ਕੀ ਹਾਲ ਨੇ ਜੀ? ਵਧੀਆ ਜੀ। ਤੇ ਆਹ ਮੱਛੀਆਂ ਆ ਗਈਆਂ, ਮੱਛੀਆਂ ਦਾ ਸਟਾਕ ਹੈ ਦੀ ਘੱਟ ਹੈ। ਤੇ ਹੋਰ ਹੈਗਾ ਜੀ ਜਾਨਵਰ ਆਪਣੇ ਲਈ ਕੋਈ ਹੋਰ ਪੰਛੀ ਵਗੈਰਾ? ਬਸ ਬਜਰੀ ਬਜਰੀ ਇਹੀ।
ਨਾ ਨਾ ਵੀਰੇ, ਉਹ ਸਾਰਾ ਆਪਣਾ ਹੀ ਸਿਸਟਮ ਇੱਧਰ ਦੇ ਔਰ ਲੈ ਕੇ ਉਧਰ ਤੱਕ।
ਹੂੰ ਅੱਛਾ ਜੀ। ਤੇ ਆਹ ਕਬੂਤਰ ਬੈਠੇ ਨੇ ਜੀ। ਤੇ ਆਪਾਂ ਬਾਅਦ ਚੋਂ ਕਰਦੇ ਹਾਂ ਬਲੌਗ ਸਟਾਰਟ ਜੀ, ਪਹਿਲਾਂ ਕਰ ਲਈਏ ਬਾਈ ਨਾਲ ਗੱਲ ਜੀ। ਆਪਾਂ ਨੇ ਗਿਣਤੀ ਕਰਾਤੀ ਸਟਾਕ ਦੀ ਤੇ ਆਪਣਾ ਸਟਾਕ ਆ ਸੀ ਜੀ ਪੂਰਾ ਤੇ ਅਡਲਟ ਪੀਸ ਤੀ ਪੂਰੇ ਇੱਕ ਨੰਬਰ। ਤੇ ਇਹ 'ਚ ਇੱਕ ਪੇਅਰ ਕੌਕਟੇਲ ਦਾ ਤੇ ਇੱਕ ਇੱਕ ਪੇਅਰ ਗੋਲਡਨ ਫਿੰਚ ਦਾ ਇਹ 'ਚ। ਤੇ ਗੋਲਡਨ ਫਿੰਚ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਪੂਰਾ ਮੇਲ ਐਕਟਿਵ ਆ ਤੇ ਫੀਮੇਲ ਤੁਹਾਨੂੰ ਦਿਖਾਉਣਾ। ਫੀਮੇਲ ਵੀ, ਫੀਮੇਲ ਉਹ ਬੈਠੀ ਆ ਬਈ। ਫੀਮੇਲ ਥੋੜ੍ਹੀ ਠੰਡੀ ਆ ਕਿਉਂਕਿ ਠੰਡ ਠੁੰਡ ਲੱਗੀ ਹੋਈ ਲੱਗਦੀ ਆ ਇਹਨੂੰ, ਪਰ ਐਕਟਿਵ ਹੈਗੀ ਆ ਥੋੜ੍ਹੀ ਮੋਟੀ। ਉਹ ਦੇਖੋ ਉਹ ਬੈਠੇ ਸਾਹਮਣੇ। ਤੇ ਆਹ ਮੇਲ ਆ ਗੋਲਡਨ ਦਾ।
ਤੇ ਬਹੁਤ ਸੋਹਣਾ ਪੇਅਰ ਆ। ਤੇ ਆਹ ਬਜਰੀ ਆ ਸਟੋਕ। ਤੇ ਚੱਲਦੇ ਆਪਾਂ ਅੱਗੇ ਦਿਖਾਉਣਾ ਥੋੜਾ ਜਿਹਾ। ਆਇਓ ਕੁਲਦੀਪ ਭਾਈ, ਅੱਗੇ ਮਾਰਿਆ ਨਾ ਗੇੜਾ ਇਹਨੇ। ਤੇ ਆਜੋ ਆਪਾਂ ਚੱਲਦੇ ਹਾਂ ਅੱਗੇ। ਤੇ ਆਹ ਪੀਜਨ ਬੈਠਾ, ਕੁਛ ਲੱਠਾ ਕਬੂਤਰ ਬੈਠਾ, ਬਹੁਤ ਸੋਹਣਾ ਕੁਆਲਿਟੀ ਦਾ। ਆਪਾਂ ਨੂੰ ਇਹਨਾਂ ਦੀ ਜਾਣਕਾਰੀ ਘੱਟ ਆ। ਤੇ ਮੁਰਗੀ ਆ, ਫੀਡ ਵਗੈਰਾ ਆ ਗਈ। ਆ ਗਿਨੀ ਪਿੱਗ ਬੈਠੇ ਨੇ ਜੀ, ਇੱਕ ਪੀਸ ਹੈ ਜੀ ਗਿਨੀ ਪਿੱਗ ਦਾ। ਆਜੋ ਜੀ, ਆ ਸੈਟ ਵਾ ਸਾਰਾ, ਪਿੰਜਰਿਆਂ ਦਾ ਸਟਾਕ ਆ ਸਾਰਾ। ਆ ਮੁਰਗੇ ਆ ਗਏ ਸਾਰੇ। ਤੇ ਆ ਦੇਖੋ ਦੇਸੀ, ਆ ਬਲੈਲਰ ਵੀ ਕਹਿ ਸਕਦੇ ਆਪਾਂ, ਵਾਈਟ ਚ ਆ ਗਏ। ਤੇ ਇੱਧਰ ਬਿੱਲੀਆਂ ਵਗੈਰਾ ਨੇ, ਬਿੱਲੀਆਂ ਨੇ ਜੀ। ਤੇ ਨੀਚੇ ਆਪਣਾ ਗੋਲਡਨ ਰਿਟਰੀਵਰ ਆ ਗਿਆ ਤੇ ਕਾਫੀ ਵਧੀਆ ਨਸਲਾਂ ਨੇ। ਆਹ ਬਜਰੀ ਬੈਠੇ ਨੇ ਤੇ ਆਹ ਜਾਵਾ ਆ ਗਿਆ ਵਾਈਟ 'ਚ। ਤੇ ਥੋੜੇ ਠੰਡ ਕਰਕੇ ਥੋੜੇ ਠੰਡੇ ਨੇ ਤੇ ਨੋਰਮਲੀ ਠੰਡ ਇੰਨੀ ਜ਼ਿਆਦਾ ਵੀ ਨਹੀਂ ਹੈਗੀ, ਠੀਕ ਆ ਪੀਸ। ਤੇ ਚਿਕਸ ਵਗੈਰਾ ਨੇ, ਅਡਲਟ ਪੀਸ ਨਹੀਂ ਹੈਗੇ, ਅਡਲਟ ਤਾਂ ਪੂਰੇ ਐਕਟਿਵ ਹੁੰਦੇ ਨੇ, ਇਹ ਚਿਕਸ ਨੇ। ਆ ਬਜਰੀ ਆ ਗਈ, ਆ ਬੀਗਲ ਆ ਗਈ, ਬੀਗਲ ਨਸਲ। ਆ ਆ ਗਏ ਬਾਈ ਪਪੇਰੀਅਨ, ਤੇ ਆਪਣੀ ਮਨਪਸੰਦ ਚੀਜ਼ ਹੈ ਜੀ ਇਹ। ਤੇ ਇੱਧਰ ਆ ਗਿਆ ਚਕੌਰਾਂ ਤੇ ਗਿਨੀ ਫੋਲ ਆ ਗਈਆਂ। ਤੇ ਨੀਚੇ ਫੇਰ ਡੌਗ ਆ ਗਏ ਨਾ, ਕੈਟ ਨੇ, ਬਿੱਲੀਆਂ। ਤੇ ਇੱਧਰ ਪਿੰਜਰਿਆਂ ਦਾ ਲੋਟ ਆ। ਤੇ ਆ ਆ ਗਏ ਫਿੰਚ ਬਾਈ, ਬੰਗਾਲੀ ਫਿੰਚ ਤੇ ਨਾ ਲੌਂਗ ਟੇਲ ਤੇ ਆਪਣੀ ਜੈਬਰਾ ਫਿੰਚ ਵਾਈਟ ਚ। ਤੇ ਆ ਕੁਛ ਬਜਰੀ ਆ, ਇਹ ਤਾਂ ਬਜਰੀ ਤਾਂ ਠੰਡੀ ਪਈ ਆ, ਇਹ ਤਾਂ ਹੈ ਨਹੀਂ ਬਾਈ ਸਟਾਕ ਕੰਮ ਦਾ। ਝੋਲੇ ਚ ਪਵਾ ਲਏ ਦੋ ਬਟੇਰ, ਤੇ ਇੱਕ ਮੇਲ ਆ, ਇੱਕ ਫੀਮੇਲ ਆ, ਤੇ ਇਹ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਤੇ ਆ ਮੁਰਗੇ ਆ ਗਏ ਤੇ ਇਹ ਦੇਸੀ ਨੇ, ਇਹ ਦੇਸੀ। ਤੇ ਇੱਧਰ ਕੁਛ ਆ ਬੈਠੇ ਨੇ ਕਬੂਤਰ ਵਗੈਰਾ, ਦਿਖਾਉਂਦਾ ਤੁਹਾਨੂੰ। ਆਹ ਦੇਖੋ ਕਬੂਤਰ ਬੈਠੇ ਨੇ ਤੇ ਇਹ ਸੀਲ ਨੇ ਬਈ ਸਾਰੇ। ਤੇ ਆ ਵੀ ਨਿਚਲੇ ਵੀ ਸੀਲ ਨੇ ਤੇ ਵਧੀਆ ਕੁਆਲਿਟੀ ਦੇ ਨੇ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਤੇ ਕੁਆਲਿਟੀ ਤੁਸੀਂ ਦੇਖ ਲਓ ਬਾਈ, ਤੇ ਬਹੁਤ ਸੋਹਣੀ ਕੁਆਲਿਟੀ ਦੇ ਨੇ। ਪਟਿਆਲੇ ਖੜੇ ਆ ਵੀਰੇ ਇਸ ਟਾਈਮ ਤੇ Patiyala ਬਰਡਸ ਮਾਰਕੀਟ। ਤੇ ਇੱਧਰ ਵੀ ਕਬੂਤਰ ਬੈਠੇ ਨੇ। ਆ ਕੁਛ ਮੁਰਗੇ ਤੇ ਬੱਚੇ ਨੇ, ਕੁਛ ਬਟੇਰ ਉਹ ਨੇ, ਮੁਰਗਾ ਨੀਚੇ ਆਹ ਕਬੂਤਰ ਬੈਠੇ ਨੇ, ਜੋੜਾ ਹੀ ਆ ਬਈ ਸੀਲ ਦਾ। ਤੇ ਤੁਸੀਂ ਕੁਆਲਿਟੀ ਦੇਖ ਸਕਦੇ ਹੋ। ਵੀਰੇ ਕੀ ਰੇਟ ਚੱਲ ਰਿਹਾ ਜੋੜਾ ਕਬੂਤਰਾਂ ਦਾ ਉਰੇ? ਸਾਢੇ ਛੇ ਸੌ, ਸਾਢੇ ਛੇ ਸੌ ਰੁਪਏ ਚੱਲ ਰਿਹਾ ਬਾਈ ਕਬੂਤਰਾਂ ਦਾ ਰੇਟ ਇੱਥੇ। ਇਹ ਸੀਲ ਨੇ ਬਾਈ, ਇਹ ਬਹੁਤ ਘੱਟ ਨੇ ਸੀਲ ਇੱਥੇ, ਲੱਠਾ ਜ਼ਿਆਦਾ ਮਿਲਦਾ। ਲੋ ਰਾਹੁਲ ਬਾਈ ਦਾ ਸੈਟਅਪ ਦਿਖਾਉਂਦੇ ਲੱਠੇ ਕਬੂਤਰਾਂ ਦਾ। ਇਹਦਾ ਬਾਈ ਲੱਠੇ ਹੀ ਰੱਖਦਾ, ਸੀਲ ਤਾਂ ਰੱਖਦਾ ਹੀ ਨਹੀਂ। ਆਹ ਲੋ ਜੀ ਲੱਠੇ ਨੇ ਸਾਰੇ, ਜਿਹਨੇ ਲੈਣੇ ਨੇ ਰਾਹੁਲ ਬਾਈ ਦਾ ਨੰਬਰ ਪਹਿਲਾਂ ਵਾਲੀ ਵੀਡੀਓ 'ਚ ਹੈਗਾ ਤੇ ਫੋਨ ਕਰ ਲਿਓ। ਆ ਵੀ ਲੱਠੇ ਨੇ, ਜਿਨ੍ਹਾਂ ਨੂੰ ਲੱਠਿਆਂ ਦਾ ਸ਼ੌਂਕ ਆ। ਸਰਦੀ ਆ ਨਾ, ਸਰਦੀ ਦੇ ਵਿੱਚ ਲੱਠੇ ਬਹੁਤ ਕੰਮ ਆਉਂਦੇ, ਤੁਹਾਨੂੰ ਪਤਾ ਹੀ ਆ, ਸ਼ੌਂਕੀਆ ਤੌਰ ਤੇ ਬਹੁਤ ਰੱਖਦੇ ਨੇ। ਲੋ ਜੀ ਖਰਗੋਸ਼ ਬੈਠੇ ਨੇ ਇੱਥੇ ਕਾਫੀ, ਆਹ ਚੈੱਕ ਕਰ ਸਕਦੇ ਹੋ। ਤੇ ਉਧਰ ਵੀ ਕੁਛ ਕਬੂਤਰ ਜਿਹੇ ਨੇ। ਅੱਜ ਦੁਕਾਨਾਂ ਥੋੜ੍ਹੀਆਂ ਠੰਡੀਆਂ ਨੇ, ਮਾਰਕੀਟ ਉੱਧਰ ਵੀ ਬੰਦ ਆ ਥੋੜ੍ਹੀ ਜਿਹੀ, ਹੈ ਨਹੀਂ। ਤੇ ਆਪਾਂ ਇੱਥੇ ਹੀ ਬਲੌਗ ਆਪਾਂ ਬੰਦ ਕਰਦੇ, ਇੱਥੋਂ ਵੀਡੀਓ ਸਮਾਪਤ, ਘਰੇ ਜਾ ਕੇ ਦਿਖਾਵਾਂਗੇ। ਤੇ ਆ ਰਾਹੁਲ ਬਾਈ ਦੀ ਸ਼ੋਪ ਆ, ਠੀਕ ਹੈ ਜੀ, ਘਰੇ ਜਾ ਕੇ ਮਿਲਦੇ ਹਾਂ ਜੀ।
ਲੋ ਜੀ, ਆਪਾਂ ਅਗਲੇ ਸੈਟਅਪ ਦੇ ਉੱਪਰ ਆ ਗਏ ਜੀ ਤੇ ਆਪਾਂ ਇੱਕ ਪੇਰ ਬਸ ਬਟੇਰ ਦਾ ਲਿਆਏ ਜੀ ਉੱਥੋਂ, ਕਿਉਂਕਿ ਉੱਥੇ ਬਜਰੀ ਹੈ ਨਹੀਂ ਸੀ ਸਟਾਕ ਵਧੀਆ ਤੇ ਸਪੈਂਗਲ ਵਗੈਰਾ ਕੁਝ ਵੀ ਨਹੀਂ ਸੀ ਬਜਰੀ 'ਚ ਤਾਂ। ਤੇ ਇੱਕ ਆ ਪੇਰ ਬਟੇਰ ਦਾ ਲਿਆਇਆ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੇ ਨੇ ਇਹ। ਤੇ ਆਇਓ ਆਪਾਂ ਤੁਹਾਨੂੰ ਸਾਰੇ ਆਪਣੇ ਬਜਰੀ ਦਾ ਇੱਕ ਵਾਰੀ ਵਿਊ ਦਿਖਾ ਦਈਏ। ਤੇ ਆਹ ਦੇਖੋ ਆਪਣੇ ਸੈਟਅਪ ਦੇ, ਇਹ ਦੇਖ ਸਕਦੇ ਹੋ। ਤੇ ਇੱਕ ਬੱਚਾ ਬਾਈ ਮਰਿਆ ਪਿਆ ਵਿੱਚ ਤੇ ਉਹ ਥੋੜਾ ਜਿਹਾ ਡਾਊਨ ਸੀ ਬੱਚਾ, ਦਵਾਈ ਦੇ ਕੇ ਗਏ ਸੀ ਆਪਾਂ, ਉਹ ਬਚਿਆ ਨਹੀਂ ਵਿਚਾਰਾ, ਮਰ ਗਿਆ।
ਮੇਰਾ ਤਾਂ ਨਹੀਂ ਹੋਇਆ ਯਾਰ। ਪਤਾ ਨਹੀਂ
ਤੇ ਇੱਧਰ ਸਟਾਕ ਆਹ ਆਪਣਾ ਇਹ ਰੋਕਿਆ ਹੋਇਆ ਘਰ ਦਾ, ਇਹ ਆਪਾਂ ਅਗਲੇ ਬਰੀਡਿੰਗ 'ਚ ਕੰਮ ਲੈਣੇ ਨੇ, ਸਪੈਂਗਲ ਦੇ ਆ ਨੇ। ਤੇ ਸਾਰੇ ਇੱਕ ਵਾਰੀ ਜਾਨਵਰ ਠੀਕ ਨੇ। ਆਹ ਬੱਚੇ ਰੋਕ ਲਏ ਸੀ ਬਈ, ਆਹ ਲੈ ਕੇ ਨਹੀਂ ਗਏ ਸੀ ਆਪਾਂ ਨਾਲ। ਤੇ ਆਹ ਪਿੰਜਰਾ ਦੇਖੋ ਆਪਾਂ ਇਕੱਠਾ ਕਰ ਲਿਆ ਐਵੇਂ ਦੇ, ਵੈਸੇ ਇੱਕ ਆਹ ਪੇਰ ਮੇਰੇ ਬਟੇਰ ਦਾ ਲਿਆਇਆ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ ਜੀ, ਆਪਾਂ ਫੇਰ ਮਿਲਾਂਗੇ ਅਗਲੇ ਵੀਡੀਓ 'ਚ ਨਵੇਂ ਬਲੌਗ ਦੇ ਨਾਲ।
ਮਗਰੋਂ ਮੈਂ।